ਲਓ ਜੀ, ਆਪਾਂ ਪਹਿਲੀ ਵਾਰ ਆਏ ਸੀਗੇ ਛਪਾਰ ਦੇ ਮੇਲੇ ਤੇ। ਕਹਿੰਦੇ ਆ ਬਹੁਤ ਮਸ਼ਹੂਰ ਆ ਮੇਲਾ ਇੱਥੋਂ ਦਾ। ਆਪਾਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਆਏ ਆ ਤੇ ਇੱਥੇ ਜਿਹੜੀ ਸੀਗੀ ਜਗ੍ਹਾ, ਇੱਥੇ ਕਹਿੰਦੇ ਵੀ ਮਿੱਟੀ ਕੱਢਦੇ ਆ, ਜਿਹੜਾ ਕੱਢਦਾ ਵੀ ਉਹਦੇ ਘਰੇ ਸੱਪ ਜਾਂ ਕੁਛ ਹੋਰ ਇੱਦਾਂ ਦਾ ਨਹੀਂ ਆਉਂਦਾ। ਸੋ ਇੱਥੇ ਬਹੁਤ ਸੋਹਣਾ ਮ- ਮੇਲਾ ਹੁੰਦਾ ਵਾ, ਬਹੁਤ ਭਾਰੀ ਮੇਲਾ ਹੁੰਦਾ ਵਾ। ਆ ਇੱਥੇ ਨਾਲ ਹੀ ਸਾਈਡ ਤੇ ਜਗ੍ਹਾ ਬਣੀ ਹੋਈ ਆ ਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਇੱਥੇ। ਬੜਾ ਸੋਹਣਾ ਮੇਲਾ, ਵੱਡੇ ਵੱਡੇ ਮਤਲਬ ਕਿ ਇੱਥੇ ਚੰਡੋਲਾਂ ਦੇ ਬਣਾਏ ਹੋਏ ਹੈਗੇ ਆ। ਤੇ ਆਹ ਲਓ ਬਾਜ਼ਾਰ ਆ ਗਿਆ ਜੀ, ਬਾਜ਼ਾਰ ਬੜੇ ਸਜਾਇਆ ਹੋਇਆ, ਬਹੁਤ ਜ਼ਿਆਦਾ ਵੱਡਾ ਮੇਲਾ ਹੁੰਦਾ। ਸੇਲਾਂ ਦਸ ਦਸ ਰੁਪਏ 'ਚ। ਉਹ ਚੰਡੋਲ ਦੇਖੋ ਪਿੱਛੇ ਅਤੇ ਵਧੀਆ ਇੱਥੇ ਯਾਰ ਦੇਖਣ ਵਾਲੀ ਚੀਜ਼ ਆ, ਬਹੁਤ ਵਧੀਆ ਮਾਹੌਲ ਹੁੰਦਾ। ਅਤੇ ਵੇਖੋ ਬਾਜ਼ਾਰ ਬਹੁਤ ਜ਼ਿਆਦਾ ਫੁੱਲ ਸੀਗਾ, ਪਰ ਜਦੋਂ ਅਸੀਂ ਗਏ ਸੀਗੇ ਦੁਪਹਿਰ ਜਿਹਦਾ ਸਮਾਂ ਸੀਗਾ, ਉਦੋਂ ਇੰਨਾ ਜ਼ਿਆਦਾ ਹੈ ਨਹੀਂ ਸੀਗਾ, ਘੱਟ ਸੀਗਾ ਉਦੋਂ। ਅਤੇ ਬੜੀ ਦੂਰ ਦੂਰ ਤੋਂ ਲੋਕ ਆਉਂਦੇ ਆ। ਆਪਾਂ ਪਹਿਲਾਂ ਕਿਤਾਬਾਂ ਵਿੱਚ ਵੀ ਪੜ੍ਹਿਆ ਹੋਣਾ ਕਿ ਛਪਾਰ ਦਾ ਮੇਲਾ ਬਹੁਤ ਜ਼ਿਆਦਾ ਇੱਥੋਂ ਦਾ ਮਸ਼ਹੂਰ ਹੈਗਾ। ਮੈਨੂੰ ਨਹੀਂ ਸੀ ਪਤਾ ਕਿ ਇਹ ਚੀਜ਼ ਇੱਦਾਂ ਹੋਊਗੀ, ਪਰ ਵੇਖਣ 'ਤੇ ਜਦੋਂ ਕੋਈ ਜਾਂਦਾ ਬੰਦਾ ਉਦੋਂ ਪਤਾ ਲੱਗਦਾ ਕਿ ਇਹ ਮੇਲਾ ਕਿੱਡਾ ਵੱਡਾ ਹੁੰਦਾ। ਸੋ ਬਾਕੀ ਦੇਖ ਲਿਆ, ਆਪਾਂ ਬਾਜ਼ਾਰ 'ਚ ਨਿਕਲੇ ਸੀਗੇ। ਬਾਜ਼ਾਰ 'ਚ ਚਲੋ ਅਸੀਂ ਤਾਂ ਕੀ ਲੈਣਾ ਸੀ ਮੁੰਡਿਆਂ ਨੇ, ਹੁਣ ਤਾਂ ਮਾਹੌਲ ਵੇਖਣ ਵਾਲਾ ਆ ਜਾਂਦਾ ਵਾ ਕਿ ਹਾਂ ਇੱਥੇ ਕੀ ਦੁਕਾਨਾਂ ਲੱਗੀਆਂ, ਕਿਹੜੀਆਂ ਕਿਹੜੀਆਂ ਸ਼ੋਪਸ ਲੱਗੀਆਂ ਹੋਈਆਂ ਵਾ। ਅਤੇ ਦੇਖੋ ਲਓ ਜੀ, ਜ਼ਿਆਦਾਤਰ ਇੱਥੇ ਸਮਾਨ ਬਹੁਤ ਜ਼ਿਆਦਾ ਕੁੜੀਆਂ ਦਾ ਹੁੰਦਾ, ਬੁੜੀਆਂ ਦਾ। ਅਤੇ ਯਾਰ ਆਹ ਕੁੜੀ ਨੂੰ ਦੇਖ ਕੇ ਉੱਥੇ ਬੜਾ ਫੀਲ ਵੀ ਹੋਇਆ ਵੀ ਇੰਨੀ ਛੋਟੀ ਉਮਰ ਆ ਅਤੇ ਦੇਖੋ ਇੱਕ ਰੱਸੇ ਦੇ ਉੱਪਰ ਹੀ ਸਿਰਫ ਲੈ ਦੇਖੋ ਕੀ ਸਟੰਟਬਾਜ਼ੀ ਕਰਦੀ ਯਾਰ। ਇੱਦਾਂ ਖਤਰਾ ਵੀ ਹੋ ਸਕਦਾ, ਕੁਛ ਵੀ ਹੋ ਸਕਦਾ, ਜੇ ਬੱਚਾ ਥੱਲੇ ਡਿੱਗ ਪਿਆ ਤਾਂ ਰੱਬ ਨਾ ਕਰੇ ਕੁਛ ਉਨੀ ਇੱਕੀ ਹੋ। ਦੇਖੋ ਕਿੰਨੀਆਂ ਸੋਹਣੀਆਂ ਪੱਖੀਆਂ ਜਿਹੜੀਆਂ ਹੈਗੀਆਂ ਵਾ ਸਜਾਈਆਂ ਹੋਈਆਂ, ਟੰਗੀਆਂ ਹੋਈਆਂ ਸੀਗੀਆਂ, ਜਿਹਨੇ ਲੈਣੀਆਂ ਲੈ ਸਕਦਾ ਵਾ। ਚੰਡੋਲਾਂ ਤਾਂ ਵੇਖੋ ਬਹੁਤ ਜ਼ਿਆਦਾ ਆਮ ਹੀ ਵੱਡੀਆਂ ਵੱਡੀਆਂ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਹੁੰਦੀਆਂ। ਪਰ ਇੱਥੇ ਜਾ ਕੇ ਮੈਂ ਤਾਂ ਗਿਆ ਨਹੀਂ ਗਾ, ਪਰ ਡਰ ਬਹੁਤ ਲੱਗਦਾ ਸੀਗਾ ਜੇ ਉੱਥੇ ਜਾਈਏ ਤਾਂ ਆਪਾਂ ਵੇਖਣ ਤੋਂ ਹੀ ਥੱਲੇ ਡਰ ਲੱਗਦਾ ਸੀ। ਆ ਗਿਆ ਜੀ ਮੌਤ ਦਾ ਖੂਹ, ਜਿਹਨੂੰ ਆਪਾਂ ਕਹਿੰਦੇ ਹੁੰਦੇ ਹਾਂ ਕਿ ਵਿੱਚ ਉਹਦੇ ਉਹ ਚਲਾਉਂਦੇ ਹੈਗਾ ਬਾਈਕ, ਗੱਡੀ ਵਗੈਰਾ। ਅਤੇ ਬੜਾ ਵਧੀਆ ਸੀਗਾ ਮੇਲਾ ਵੇਖਣ ਵਾਲਾ। ਸੋ ਅੱਗੇ ਵੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਆਹ ਵਿਆਹ ਵੀ ਬੜੀ ਖਤਰਨਾਕ ਚੀਜ਼ ਹੈ। ਲਓ ਜੀ ਦੇਖੋ, ਨਾਲ ਦੀ ਨਾਲ ਹੀ ਲੱਗਾ। ਮੈਨੂੰ ਤਾਂ ਇਹੀ ਡਰ ਰਹਿੰਦਾ ਜੇ ਉੱਤੋਂ ਕੋਈ ਇੱਕ ਅੱਧਾ ਡੱਬਾ ਜਿਹਾ ਲਹਿ ਗਿਆ ਵੀ ਹੋਰ ਨਾ ਰੱਬ ਕਰੇ ਕੁਛ ਉਨੀ ਇੱਕੀ ਹੋ ਜੇ। ਲਓ ਜੀ, ਇੱਥੇ ਪਰਚੀਆਂ ਟਿਕਟਾਂ ਕਟਾਉਣ ਲੱਗ ਗਏ ਸੀਗੇ, ਕਹਿੰਦੇ ਮੌਤ ਦਾ ਕੂਆ ਜਿਹੜਾ ਹੈਗਾ ਉਹ ਦੇਖਣਾ ਵਾ। ਬਹੁਤ ਲੋਕ ਉੱਥੇ ਜਾਈ ਜਾਂਦੇ ਸੀਗੇ, ਬਸ ਉੱਪਰ ਖੜ੍ਹ ਕੇ ਹੀ ਦੇਖ ਸਕਦੇ ਆ, ਸਾਈਡਾਂ 'ਤੇ ਲੱਗਿਆ ਹੋਇਆ ਵਾ ਅਤੇ ਵਿੱਚ ਜਿਹੜਾ ਉਹਦਾ ਖੂਹ ਟਾਈਪ ਬਣਾਇਆ ਹੋਇਆ ਵਾ, ਉਹਦੇ ਵਿੱਚ ਉਹਦੇ ਉੱਪਰ ਮੋਟਰਸਾਈਕਲ 'ਤੇ ਗੱਡੀਆਂ ਵਗੈਰਾ ਜਿਹੜੀਆਂ ਚਲਾਉਂਦੇ। ਲਓ ਜੀ, ਇਹ ਆ ਗਿਆ ਆਪਣੇ ਬੁੱਲੜ ਬਾਬਾ।
ਜਿਨ੍ਹਾਂ ਨੂੰ ਆਪਾਂ ਕਹਿੰਦੇ ਊਂਠ ਦੀ ਸਵਾਰੀ। ਇੱਥੇ ਊਂਠ 'ਤੇ ਬੈਠ ਕੇ ਵੀ ਝੂਟੇ ਲੈ ਸਕਦੇ। ਭੂਤ ਬੰਗਲਾ ਇਹ ਤਾਂ ਹਰ ਮੇਲੇ 'ਤੇ ਹੀ ਹੁੰਦਾ, ਚਾਹੇ ਜਿੱਦਾਂ ਦਾ ਮਰਜ਼ੀ ਹੋਵੇ, ਜਿੱਥੇ ਮਰਜ਼ੀ ਮੇਲਾ ਲੱਗਾ ਹੋਵੇ, ਪਰ ਭੂਤ ਬੰਗਲਾ ਤਾਂ ਹੁੰਦਾ ਹੀ ਹੁੰਦਾ। ਲਓ ਜੀ, ਇੱਕ ਸਵਾਰੀ ਦਾ ਟਿਕਟ ਦੇ ਰਹੇ ਸਭ ਕੁਛ ਦੱਸਿਆ ਹੋਇਆ ਤੇ ਹਜੇ ਵਿਹਲੇ ਖੜੇ ਆ। ਦੁਪਹਿਰ ਦਾ ਸਮਾਂ ਸੀਗਾ, ਸੋ ਆਪਾਂ ਨਿਕਲ ਗਏ ਅੱਗੇ ਨੂੰ, ਨਿਕਲ ਗਏ। ਤੇ ਇੱਥੇ ਲਓ ਜੀ ਛਾਲਾਂ ਮਾਰਨ ਆਹ ਲਓ, ਇਹ ਆਮ ਮੇਲਿਆਂ 'ਤੇ ਬਹੁਤ ਹੁੰਦਾ, ਜਿਹਨੂੰ ਆਪਾਂ ਨਾ ਸਟਾਰਟਿੰਗ ਮੈਂ ਤਾਂ ਸਾਡੇ ਜਿ ਸੁਣਨ 'ਚ ਜਿਵੇਂ ਆਇਆ ਵਾ, ਉਹਨੂੰ ਪਾਥੀ ਕਹਿੰਦੇ ਆ। ਮਿੱਠੀ ਵੀ ਹੁੰਦੀ ਹੈ ਤੇ ਨਮਕੀਨ ਵਾਲੀ ਵੀ ਹੁੰਦੀ ਹੈ ਤੇ ਬਹੁਤ ਟੇਸਟੀ ਹੁੰਦੀ ਹੈ। ਬੜਾ ਲੱਗਿਆ ਹੋਇਆ ਸੀ। ਲਓ ਜੀ, ਇੱਥੇ ਜਿਹੜੇ ਗਲਾਸਾਂ ਤੇ ਬੋਲਾਂ ਮਾਰਦੇ ਸੀਗੇ, ਛੇਤੀ ਵੱਜਦੀ ਨਹੀਂ ਗੀ, ਇਹ ਐਵੇਂ ਹੀ ਜਾਂਦੇ ਪੈਸੇ। ਲਓ ਜੀ, ਸਵਾਰੀਆਂ ਸ਼ੁਰੂ ਹੋ ਗਈਆਂ ਫਿਰ ਊਂਠ ਦੀ ਸਵਾਰੀ।